ਏਪੀ ਨਿਊਜ਼ ਉਤੇ ਇਸ ਵੇਲੇ ਦੀ ਖਬਰ। ਕਾਦੀਆਂ ਦੇ ਮੇਨ ਬਾਜ਼ਾਰ ਵਿੱਚ ਮਹਾਜਨ ਰੈਡੀਮੇਡ ਤਿੰਨ ਮੰਜ਼ਲਾ ਦੁਕਾਨ ਨੂੰ ਅੱਗ ਲੱਗਣ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ। ਦੁਕਾਨ ਦੇ ਮਾਲਕਾਂ ਨੇ ਦੱਸਿਆ ਕਿ ਅਸੀਂ ਰਾਤ ਕਰੀਬ ਸਾਢੇ ਨੌ ਵਜੇ ਦੁਕਾਨ ਬੰਦ ਕਰਕੇ ਗਏ ਸੀ। ਸਾਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਡੀ ਦੁਕਾਨ ਨੂੰ ਭਿਆਨਕ ਅੱਗ ਲੱਗੀ ਹੋਈ ਸੀ। ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਨੇ ਨੌ ਘੰਟਿਆਂ ਦੀ ਮੁਸ਼ੱਕਤ ਨਾਲ ਅੱਗ ਉੱਤੇ ਕਾਬੂ ਪਾਇਆ। ਮੌਕੇ ਤੇ ਪੁੱਜੇ ਪੁਲਿਸ ਦੇ ਮੁਲਾਜ਼ਮਾਂ ਨੇ ਵੀ ਅੱਗ ਬੁਝਾਉਣ ਵਿੱਚ ਪੂਰੀ ਮਦਦ ਕੀਤੀ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਅਸੀਂ ਸਾਰੇ ਟੈਕਸ ਤਾਰਦੇ ਹਾਂ ਅਤੇ ਸਾਡੀ ਮਦਦ ਕੀਤੀ ਜਾਵੇ, ਪਰ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਦੇਖੋ ਕਾਦੀਆਂ ਤੋਂ ਬਿਊਰੋ ਰਿਪੋਰਟ।
ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤੇ ਹੁਣ ਆਪ ਦੁਕਾਨ ਬੰਦ ਕਰਕੇ ਰਾਤੀ ਨੌ ਵਜੇ ਚਲੇ ਗਏ ਆ ਤੇ ਉਸ ਤੋਂ ਬਾਅਦ ਪਤਾ ਨਹੀਂ ਹੁਣ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਹੁਣ ਇਹ ਅਠਾਰਾਂ ਵੀਹ ਲੱਖ ਰੁਪਏ ਦਾ ਤੇ ਸਾਡਾ ਰੈਡੀਮੇਡ ਦਾ ਨੁਕਸਾਨ ਹੋਇਆ।
ਅੱਛਾ ਜੀ।
ਬਾਕੀ ਇਹ ਬਿਲਡਿੰਗ ਦਾ ਹਿਸਾਬ ਲਾ ਲਓ, ਲੱਖਾਂ ਰੁਪਈਏ ਦਾ ਹੁੰਦਾ ਜੀ ਤੁਸੀਂ। ਹਾਂਜੀ, ਦੇਖੋ ਉਹ ਦੁਕਾਨਾਂ ਨੇ ਉੱਤੇ ਤਿੰਨ ਮੰਜ਼ਿਲਾ ਉੱਤੇ ਹੈਗਾ। ਇਹ ਹਿਸਾਬ ਲਾ ਲਓ ਕਿ ਤੁਸੀਂ, ਮੈਂ ਮਤਲਬ ਕਹਿੰਦਾ ਕਿੰਨਾ ਕੁ ਨੁਕਸਾਨ ਹੋ ਸਕਦਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਹਿੰਦੇ ਵੀ ਚਲੋ ਸਾਨੂੰ ਸਾਰੇ ਆਂਢ ਗੁਆਂਢ ਸਾ- ਸਾਰੇ ਸ਼ਹਿਰ ਨੇ ਸਾਥ ਦਿੱਤਾ ਜੀ। ਮੰਗ ਅਸੀਂ ਹੁਣ ਕਿਸੇ ਕੋਲ ਕੀ ਮੰਗ ਸਕਦੇ ਹਾਂ ਕਿ ਜੀ, ਤੇ ਮਾਲਕ ਕੋਲੇ ਮੰਗਣੇ ਵੀ ਅਸੀਂ ਤੇ।
ਕੋਈ ਫਾਇਰ ਬ੍ਰਿਗੇਡ ਗੱਡੀ ਜਾਂ ਕੋਈ ਸਰਕਾਰ ਦੇ ਪੁਲਿਸ ਮੁਲਾਜ਼ਮ ਆਏ ਸੀ ਟਾਈਮ ਨਾਲ?
ਹਾਂਜੀ, ਸਰ, ਪੁਲਿਸ ਮੁਲਾਜ਼ਮ ਵੀ ਆਏ ਨੇ, ਪੁਲਿਸ ਮੁਲਾਜ਼ਮ ਆਏ ਜੀ, ਉਹਨਾਂ ਬਹੁਤ ਮਿਹਨਤ ਕੀਤੀ ਹੈ, ਬਹੁਤ ਮਿਹਨਤ ਮਦਦ ਕੀਤੀ ਉਹਨਾਂ ਉਹਨਾਂ ਬਹੁਤ ਮਦਦ।
ਤੇ ਕਰੀਬ ਕਰੀਬ ਸਾਰਾ ਸਮਾਨ ਸੜ ਗਿਆ?
ਹਾਂਜੀ, ਸਾਰਾ ਸੜ ਗਿਆ ਜੀ, ਸਮਾਨ ਸਾਰਾ ਸੜ ਗਿਆ।
ਰੈਡੀਮੇਡ ਬੋਲਦਾ। ਮੇਰੀ ਤਿੰਨ ਮੰਜ਼ਿਲਾ ਦੁਕਾਨ ਹੈ, ਜਿਹਦਾ ਇੱਕ ਵੀ ਪੀਸ ਨਜ਼ਰ ਨਹੀਂ ਆ ਰਿਹਾ, ਬਿਲਕੁਲ ਖਾਕ ਹੈ। ਕਾਰਨਾਂ ਦਾ ਕੋਈ ਪਤਾ ਨਹੀਂ। ਮੈਂ ਸਾਰੀ ਉਮਰ ਜੀ ਐਸ ਟੀ ਨੰਬਰ, ਵੈਟ, ਪਹਿਲਾਂ ਵੈਟ, ਹੁਣ ਜੀ ਐਸ ਟੀ, ਟੋਟਲ ਪੰਜੀ ਸਾਲ ਤੋਂ ਮੇਰੇ ਕੋਲ। ਨੁਕਸਾਨ ਮੇਰਾ ਟੋਟਲ ਸਾਰਾ ਖਤ ਡੈੱਡ ਹੈ, ਬਿਲਡਿੰਗ ਮੇਰੀ ਡੈੱਡ ਹੋ ਗਈ।
ਕਿੰਨਾ ਕੁ ਟੋਟਲ ਹੈ?
ਤੁਹਾਡੇ ਸਾਹਮਣੇ ਸਰ ਨਜ਼ਰ ਆਉਂਦਾ ਜੀ ਕਿੰਨੀ ਕਿੰਨਾ ਕਿੱਡੀ ਦੋ ਦੁਕਾਨਾਂ ਨੇ, ਪੂਰਾ ਮਾਲ, ਦੋ ਦੁਕਾਨਾਂ ਵੱਖੋ ਮਾਲ ਓਵਰਲੋਡ ਹੈ, ਤਿੰਨ ਚਾਰ ਮੰਜ਼ਿਲਾ ਓਵਰਲੋਡ ਨੇ। ਬਾਕੀ ਬਿਲਡਿੰਗ ਬਿਲਡਿੰਗ ਦੇਖ ਲਓ, ਤੁਹਾਡੇ ਸਾਹਮਣੇ ਬਿਲਕੁਲ ਡੈਮੇਜ ਹੈ। ਬਿਲਡਿੰਗ ਤੇ ਕਿੰਨਾ ਖਰਚਾ ਆਉਂਦਾ ਤੁਹਾਨੂੰ ਪਤਾ ਹੀ ਹੈ। ਅੰਦਰ ਏਸੀ ਨੇ, ਹਰ ਚੀਜ਼ ਨੇ, ਕਿੰਨੇ ਕਿੰਨੇ ਏਸੀ ਆਉਂਦਾ ਵੇਖ ਲਓ।
ਕੀ ਮੰਗ ਕਰਦੇ ਤੁਸੀਂ? ਸਰਕਾਰ ਨੂੰ ਕਹਿੰਦੇ ਕਿ ਜੋ ਵੇਖੋ ਸਾਡਾ ਬੰਦਾ ਜੋ ਅਸੀਂ ਸਾਰੀ ਉਮਰ ਟੈਕਸ ਤਾਰੀ ਹੈ, ਸਾਨੂੰ ਉਹਦਾ ਉਹਦੇ ਹਿਸਾਬ ਨਾਲ ਜੋ ਬੰਦਾ ਸਾਡਾ ਦੇ।
ਸਰਕਾਰ ਵੱਲੋਂ ਦੁਕਾਨਦਾਰਾਂ ਦੇ ਨੁਕਸਾਨ ਦੀ ਭਰਪਾਈ ਕੁਦਰਤ ਵੱਲੋਂ ਹੋਇਆ ਸਾਰੀ ਉਮਰ ਟੈਕਸ ਦਿੰਦੇ ਆ।
ਟੈਕਸ ਦਿੰਦੇ ਸਾਰੀ ਉਮਰ, ਟੈਕਸ ਸਾਰੀ ਉਮਰ ਜੀਐਸਟੀ ਨੰਬਰ ਵੀਹ ਤੋਂ ਪੱਚੀ ਸਾਲ ਤੁਹਾਡੇ ਕੋਲ।
ਤਬਾਹ, ਚੌ ਚਾਰ ਮੰਜ਼ਲਾਂ ਤਬਾਹ ਹੋ ਗਈਆਂ, ਮੇਰਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਇਸ ਗਰੀਬ ਦੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ, ਇਹੋ ਸਾਡੀ ਮੰਗ ਹੈ। ਸਾਡੀਆਂ ਧੰਨਵਾਦ ਸਾਰੇ ਦੁਕਾਨਦਾਰਾਂ ਦੀ, ਭਰਾਵਾਂ ਦੀ।
ਕਿਤਾਬੀ ਚਾਲੀ ਲੱਖ ਬੋਲਦਾ ਮੇਰਾ ਕਿਤਾਬੀ ਚਾਲੀ।
ਸਾਨੂੰ ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਸੀ ਤੇ ਫਿਰ ਆ ਸਾਢੇ ਗਿਆਰਾਂ ਵਜੇ ਰਾਤ ਦੇ ਆਏ ਆ, ਸਵੇਰੇ ਸੱਤ ਵਜੇ ਗਏ ਬੁਝਾ ਕੇ ਤੇ ਸਵੇਰੇ ਦਸ ਪਚਵੰਜਾ ਦੇ ਫਿਰ ਫੋਨ ਆਇਆ ਕਿ ਦੁਬਾਰਾ ਲੱਗ ਗਈ ਹੈ। ਫਿਰ ਅਸੀਂ ਉਦੋਂ ਦੇ ਆਣ ਕੇ ਹੁਣ ਫਿਰ ਲੱਗੇ ਆ ਸਵੇਰ ਦੇ ਬੁਝਾਉਣ।
ਕੋਈ ਤੁਹਾਡੀ ਕੋਈ ਕਮੀ ਪੇਸ਼ੀ ਤਾਂ ਨਹੀਂ ਹੋਈ ਇੱਥੇ?
ਨਹੀਂ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਆਪਣਾ ਪੂਰਾ ਪ੍ਰੋਪਰ ਦੋ ਗੱਡੀਆਂ, ਪੂਰਾ ਸਟਾਫ ਸਾਰਾ ਰਾਤ ਦਾ ਕੰਮ ਕਰਦਾ ਪਿਆ।